ਮਾ ਬੂੰਗਰਾ ਦੇ ਭਾਈ ਜਮੀਰ ਦੀਦਾ ਆਹ ਅਜਮੀਰ ਦੀਦਾ ਨਹੀਂ ਤੁਹਾਡਾ ਜਮੀਰ ਕੀਦਾ ਫੇ ਅਸੀਂ ਤੇਰੇ ਜੀ ਦਾ ਦੀਦਾ ਅਦੀ ਦਾ ਵਿੱਚ ਜਮੀਰ ਦਾ ਜਿਹੜੀ ਸਿੱਖੀ ਤੇਰੇ ਚ ਨਹੀਂ ਹੋਣੀ ਤੇਰੇ ਜਿਹੜੇ ਕਰਨਾ ਆਪ ਸਿੱਖੀ ਹੋਣੀ ਆ ਤੁਹਾਡੇ ਜਮੀਰ ਮੈਂ ਕਹਿੰਦਾ ਨਹੀਂ ਮੈਂ ਦਾ ਹਾਂ ਮੇਰੇ ਨਾਲ ਚਾਰ ਬੰਦੇ ਸਗੇ ਬਾਬਾ ਜੀ ਅਸੀਂ ਇਹ ਚਾਹੁੰਗੇ ਵੀ ਇੱਥੇ ਜਨਾਨੀਆਂ ਨੂੰ ਚਾਓ ਜਾਂ ਟੱਕਰੋ ਇਹਦੀ ਗੱਲ ਸੁਣੋ ਮੈਨੂੰ ਏਸੀ ਗੱਲ ਆ ਗੁਰੂ ਘਰ ਦੇ ਅੰਦਰ ਧੀਆਂ ਦਾ ਮੇਲਾ ਕਰਵਾਉਣ ਦੇ ਚਲਦਿਆਂ ਮਾਮਲਾ ਗਰਮਾਇਆ ਦੱਸ ਦਈਏ ਕਿ ਪਿੰਡ ਅਟਾ ਤਹਿਸੀਲ ਫਲور ਵਿੱਚ ਬੀਤੇ ਕੱਲ ਧੀਆਂ ਦਾ ਮੇਲਾ ਕਰਵਾਇਆ ਜਾ ਰਿਹਾ ਸੀ ਜਿਸ ਦੇ ਸੰਬੰਧ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਧੀਆਂ ਦਾ ਮੇਲਾ ਕਰਵਾਉਣ ਵਾਲੇ ਪ੍ਰਬੰਧਕਾਂ ਨੂੰ ਪਹਿਲਾਂ ਹੀ ਅਗਾਹ ਕਰ ਦਿੱਤਾ ਗਿਆ ਸੀ ਕਿ ਤੁਸੀਂ ਗੁਰੂ ਘਰ ਦੇ ਅੰਦਰ ਇਹੋ ਜਿਹਾ ਕੋਈ ਵੀ ਪ੍ਰੋਗਰਾਮ ਨਾ ਰੱਖਿਓ ਪਰ ਕੁਝ ਲੋਕਾਂ ਵੱਲੋਂ ਜਾਣ ਬੁੱਝ ਕੇ ਧੀਆਂ ਦੇ ਮੇਲੇ ਦਾ ਪ੍ਰੋਗਰਾਮ ਗੁਰਦੁਆਰਾ ਸਾਹਿਬ ਦੇ ਅੰਦਰ ਕਰਵਾ ਦਿੱਤਾ ਗਿਆ ਜਿਸ ਦੇ ਚਲਦਿਆਂ ਬੀਤੇ ਕੱਲ ਸਿੱਖ ਜਥੇਬੰਦੀਆਂ ਵੱਲੋਂ ਸਰਦਾਰ surjit singh khalsa tani ਦੀ ਗਵਾਹੀ ਹੇਠ ਮੌਕੇ ਤੇ ਪਹੁੰਚ ਕੇ ਮੇਲਾ ਰਕਵਾ ਦਿੱਤਾ ਗਿਆ ਅਤੇ ਮੇਲਾ ਕਰਵਾਉਣ ਵਾਲੇ ਵਿਅਕਤੀਆਂ ਤੋਂ ਭੁੱਲ ਵੀ ਬਖਸ਼ਾਈ ਗਈ ਸਰਦਾਰ surjit singh khalsa tani ਸਰਦਾਰ balbir singh ਸਰਦਾਰ balwinder singh khalsa ne ਦੱਸਿਆ ਕਿ ਇਹਨਾਂ ਲੋਕਾਂ ਨੂੰ ਪਹਿਲਾਂ ਹੀ آگਾਹ ਕਰ ਦਿੱਤਾ ਗਿਆ ਸੀ ਪਰ ਕੁਝ ਲੋਕਾਂ ਵੱਲੋਂ ਜਾਣ ਬੁੱਝ ਕੇ ਪਿੰਡ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਗੁਰਦੁਆਰਾ ਸਾਹਿਬ ਦੀ ਮਰਿਆਦਾ ਦੀ ਉਲੰਘਣਾ ਕੀਤੀ ਗਈ ਹੈ ਜਿਸ ਨੇ ਚਲਦਿਆਂ ਪ੍ਰਬੰਧਕਾਂ ਵੱਲੋਂ ਮਾਫੀ ਮੰਗੀ ਗਈ ਅਤੇ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੀ ਗਲਤੀ ਨਾ ਕਰਨ ਦਾ ਗੁਰੂ ਸਾਹਿਬ ਦੇ ਹਜ਼ੂਰੀ ਵਿੱਚ ਵਾਅਦਾ ਵੀ ਕੀਤਾ ਗਿਆ ਬੁਰਾਇਾਨ ਤੋਂ ਅਸ਼ੋਕ ਲਾਲ ਦੇ ਵਿਸ਼ੇਸ਼ ਰਿਪੋਰਟ ਜੀ ਵਾਇਕ ਜੀ ਦਾ ਖਾਲਸਾ ਵਾਇਕ ਜੀ ਪਤੇ ਅੱਜ ਮਸਲਾ ਪਿੰਡਾ ਟੇਦਾ ਸੀਗਾ ਪਿੰਡਾ ਦਾਸ ਸਜੀਤ ਸਿੰਘ ਖਾਲਸਤਾਨੀ ਹਲਕਾ ਇਨਚਾਰਜ ਫਲੋਰ ਸ਼ਰੋਮਨੀਆਂ ਕਾਦੀ ਦਾ ਨਾਮ ਹੈ। ਬੇਨਤੀ ਆ ਵੀ ਅੱਜ ਅਟੇ ਦਾ ਇੱਕ ਮਾਮਲਾ ਸੀਗਾ ਜਿਹੜਾ ਇਹਨਾਂ ਨੂੰ ਕੱਲ ਅਸੀਂ ਆਏ ਸੀਗੇ ਤਿੰਨ ਸਿੰਘ ਅਸੀਂ ਇਹਨਾਂ ਨੂੰ ਸਮਝਾ ਕੇ ਜੇ ਵੀ ਤੁਸੀਂ ਇਹ ਜਿਹੜਾ ਪ੍ਰੋਗਰਾਮ ਆ 30 ਦਾ ਜਿਹੜੀ ਇਹ ਨਾ ਕਰਾਓ ਤੇ ਫੇਰ ਵੀ ਸਾਡੀ ਗੱਲ ਨੂੰ ਇਹਨਾਂ ਨੇ ਨਗੌਲਾ ਕੀਤਾ ਇਹ ਇਹਨਾਂ ਨੇ ਪ੍ਰੋਗਰਾਮ ਕਰਾ ਲਿਆ ਤੇ ਤੁਸੀਂ ਵੀ ਖੜੋ ਬੁੱਤੇ ਹਾਂ ਜੀ ਇਹ ਇਹਨਾਂ ਨੇ ਪ੍ਰੋਗਰਾਮ ਕਰਾਉਂਦੇ ਪਏ ਸੀ ਤੇ ਸਾਡੇ 90 ਜਵਾਨਾਂ ਨੇ ਆਣ ਕੇ ਰੋਗ ਦਿੱਤਾ ਰੋਦਨ ਅੱਧਾ ਘੋਇਆ ਸੀ ਉਧਰ ਨਹੀਂ ਪਰ ਗੁਰੂ ਘਰਾਂ ਇੱਕ ਚੀਜ਼ ਨਹੀਂ ਚਾਹੀਦੀ ਤੇ ਇਹਨਾਂ ਨੇ ਅਸੀਂ ਅੱਜ ਹੁਣ ਇੱਥੇ ਪਿੰਡ ਅੱਟੇ ਦੇ ਵਿੱਚ ਪਹੁੰਚੇ ਹਾਂ ਅੱਟੇ ਦੇ ਵਿੱਚ ਪਹੁੰਚ ਕੇ ਉਹ ਗੁਰੂ ਘਰ ਦੀ ਜਿਹੜੀ ਕਮੇਟੀ ਆ ਜਾਂ ਹੋਰ ਸੰਗਠਨ ਸੀ ਜਿਹੜੀ ਵਿੱਚ ਜੋ ਬੀਬੀਆਂ ਕਰਾਉਣ ਵਾਲੀਆਂ ਸੀ ਜੀ ਉਹਨਾਂ ਨੇ ਅੱਜ ਗੁਰੂ ਘਰ ਦੇ ਵਿੱਚ ਬਹਿ ਕੇ ਮਾਫੀ ਮੰਗੀ ਆ ਵੀ ਅਸੀਂ ਨਹੀਂ ਗਾਂਵਾਂ ਵਾਸਤੇ ਇਦਾਂ ਦਾ ਪ੍ਰੋਗਰਾਮ ਗੁਰਦੁਆਰਾ ਸਾਹਿਬ ਗੁਰੂ ਘਰ ਦੇ ਵਿੱਚ ਨਹੀਂ ਕਰਾਵਾਂਗੇ ਤੇ ਅਸੀਂ ਉਹਨਾਂ ਦੀ ਗੱਲ ਨੂੰ ਮੰਨਦੇ ਹੋਏ ਅਸੀਂ ਉਹਨਾਂ ਨੂੰ ਸੇਵਾ ਇਹ ਲਾਈ ਆ ਵੀ ਤੁਸੀਂ ਗੁਰੂ ਘਰ ਕੱਲ ਆਣ ਕੇ ਦੇਖ ਕਰਵਾ ਕੇ ਗੁਰੂ ਘਰ ਆਣ ਕੇ ਗੁਰੂ ਸਾਹਿਬ ਦੇ ਸਾਹਮਣੇ ਮਾਫੀ ਮੰਗ ਲੈਣਾ ਠੀਕ ਹੈ ਜੀ ਇਹ ਬੇਨਤੀ ਨੂੰ ਪ੍ਰਮਾਨ ਕੀਤਾ ਸਾਰੇ ਪਿੰਡ ਨੇ ਸਾਰਾ ਪਿੰਡ ਨਗਰ ਕਮੇਟੀ ਨੇ ਇਹ ਗੱਲ ਨੂੰ ਸਾਡੀ ਨੂੰ ਮੰਨਿਆ ਉਹ ਕੱਲ ਅਰਦਾਸ ਵੀ ਕਰਾਉਣਗੇ ਤੇ ਨਾਲ ਉਹ ਆਪਣੀ ਮਾਫੀ ਵੀ ਮੰਗਣਗੇ ਉਹ ਮਾਫੀ ਮੰਗ ਜਿਹੜਾ ਭੁੱਲਿਆ ਪਾਟ ਗਿਆ ਉਹ ਘਰ ਆਜ ਵੀ ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ ਉਹ ਮਾਫੀ ਮੰਗ ਮੰਗ ਰਹੇ ਆ ਉਹਨਾਂ ਨੇ ਮਾਫੀ ਦਈ ਕਾਲੂ ਮਾਦੀ ਸਾਰੇ ਇਕੱਠੇ ਹੋ ਕੇ ਮੰਗਣਗੇ ਇੰਨਾ ਕੁਝ ਕਹਿੰਦੇ ਹੋਏ ਵਾ ਇੱਕ ਜੀਕਾ ਖਾਲਚਾ ਵਾ ਮੈਂ ਤੇਰੀ ਕੋ ਸਤੇ ਅਸੀਂ ਅੱਜ ਪਿੰਡ ਅਟਾ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਦੀ ਹਜੂ ਦੇ ਵਿੱਚ ਇੱਕ ਤੀਆਂ ਦਾ ਤਿਹਾਰ ਜਿਹੜਾ ਬੀਬੀਆਂ ਵੱਲੋਂ ਮਨਾਇਆ ਜਾ ਰਿਹਾ ਸੀ ਕੱਲ ਸਾਨੂੰ ਪਤਾ ਲੱਗਾ ਸੀਗਾ ਤੇ ਇੱਥੇ ਤੀਏ ਦਾ ਤਿਹਾਰ ਜਿਹੜਾ ਹੈ ਜਾਤੀਆਂ ਦਾ ਮੇਲਾ ਮਨਾਇਆ ਜਾਣਾ ਹੈ ਕੱਲ ਅਸੀਂ ਇੱਥੇ ਤਿੰਨ ਚਾਰ ਸਿੰਘ ਆਏ ਸਾਂ ਤੇ ਪਿੰਡ ਨਿਵਾਸੀਆਂ ਨੂੰ ਕੰਮ ਪ੍ਰਬੰਧਕ ਕਮੇਟੀ ਨੂੰ ਅਸੀਂ ਬੇਨਤੀ ਕਰਕੇ ਗਏ ਸਾਂ ਕਿ ਭਾਈ ਗੁਰਦੁਆਰੇ ਦੇ ਵਿੱਚ ਐਦਾਂ ਦੇ ਮੇਲੇ ਜਿਹੜੇ ਨਹੀਂ ਮਨਾਏ ਜਾਂਦੇ ਤੇ ਗੁਰੂ ਘਰ ਦੇ ਵਿੱਚ ਨਹੀਂ ਚੱਗੇ ਲੱਗਦੇ ਤੇ ਪਰ ਪ੍ਰਬੰਧਕਾਂ ਦੇ ਸੰਯੋਗ ਦੇ ਨਾਲ ਹੀ ਪਿੰਡ ਨਵਾਸੀਆਂ ਨੇ ਇੱਥੇ ਫੇਰ ਅੱਜ ਜਿਹੜਾ ਤੀਹੇ ਦਾ ਮੇਲਾ ਮਨਾਇਆ ਗਿਆ ਅੱਜ ਫੇਰ ਸਾਨੂੰ ਨੌਜਵਾਨਾਂ ਨੇ ਪਿੰਡਦਿਆਂ ਨੇ ਆਣ ਕੇ ਜੋ ਗੁਰੂ ਘਰ ਦੀ ਮਰਯਾਦਾ ਦੇ ਨਾਲ ਸੰਬੰਧ ਹਨ ਉਹਨਾਂ ਨੇ ਬੇਨਤੀ ਕਰਕੇ ਇਹ ਜੋ ਮੇਲਾ ਚੱਲ ਰਿਹਾ ਸੀ ਉਹਨੂੰ ਰੋਕਿਆ ਹੈ ਤੇ ਦਾਸ ਹਰਵਿੰਦਰ ਸਿੰਘ ਜੀ ਗਿਆਨੀ ਔਰ ਭਾਈ ਸਰਜੀਤ ਸਿੰਘ ਜੀ ਖਾਲਸਤਾਨੀ ਔਰ ਭਾਈ ਬਲਵੀਰ ਸਿੰਘ ਜੀ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਸਾਰੇ ਨਗਰ ਨਿਵਾਸੀ ਇਕੱਠੇ ਹੋਏ ਹਾਂ ਜੋ ਗੁਰੂ ਘਰ ਦੇ ਵਿੱਚ ਸਾਡੇ ਕੋਲੋਂ ਗਲਤੀ ਹੋਈ ਹੈ ਅਸੀਂ ਸਾਰਿਆਂ ਨੇ ਰਲ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਰਜ਼ਾਦਾ ਨੂੰ ਕਾਇਮ ਰੱਖਦੇ ਹੋਏ ਅਸੀਂ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੰਗੋਹ ਹਾਜ਼ਰ ਹੋ ਕੇ ਗੁਰੂ ਸਾਹਿਬ ਕੋਲੋਂ ਸਾਰਿਆਂ ਨੇ ਪਛਤਾਵਾ ਦੀ ਅਰਦਾਸ ਕੀਤੀ ਹੈ ਤੇ ਸਤਿਗੁਰ ਜੀ ਦੀ ਵਿਹਜੂਦੀ ਦੇ ਵਿੱਚ ਅਸੀਂ ਗਲਤੀ ਮੰਨ ਕੇ ਤੇ ਇਹ ਅਸੀਂ ਜੋ ਪ੍ਰੋਗਰਾਮ ਹੈ ਅਗਲਾ ਅਸੀਂ ਬੇਨਤੀ ਕੀਤੀ ਕਿ ਅੱਗੇ ਤੋਂ ਨਗਰ ਨਿਵਾਸੀ ਸੰਗਤਾਂ ਵੱਲੋਂ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਕਦੀ ਵੀ ਅਸੀਂ ਗੁਰੂ ਘਰ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਕਰਾਂਗੇ ਸੋ ਸਾਰੇ ਪਿੰਡ ਦੇ ਸੰਜੋਗ ਦੇ ਨਾਲ ਗੁਰੂ ਘਰ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਅਰਦਾਸ ਬੇਨਤੀ ਕੀਤੀ ਗਈ ਹੈ ਤੇ ਸਾਰੇ ਜਥੇ ਵੱਲੋਂ ਔਰ ਸੂਜਮਾਨ ਅਰ ਬਾਰਾਂਵਲਾਂ ਨੂੰ ਬੇਨਤੀ ਹੈ ਕਿ ਆਉਣ ਕੱਲ ਨੂੰ ਸਾਰੀ ਸੰਗਤ ਜੋ ਬੀਬੀਆਂ ਹਨ ਤੇ ਜੋ ਪਿੰਡ ਦੇ ਨਿਵਾਸੀ ਹਨ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀ ਹਜੂਰੀ ਦੇ ਵਿੱਚ ਆਣ ਕੇ ਏਕ ਬਣਾ ਕੇ ਸਤਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨਗੇ ਕਿ ਸਤਗੁਰੂ ਜੀ ਬਖਸ਼ਣ ਯੋਗ ਹਨ ਤੇ ਸਤਗੁਰੂ ਜੀ ਬਖਸ਼ਣਗੇ ਮੇਰਾ ਕਰਨਗੇ ਆਉਣ ਵਾਲੇ ਸਮੇਂ ਵਿੱਚ ਸਤਗੁਰੂ ਜੀ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਜੋ ਨਗਰ ਨਿਵਾਸੀ ਸੰਗਤਾਂ ਨੂੰ ਬੀਬੀਆਂ ਨੂੰ ਸਾਰਿਆਂ ਨੂੰ ਸਾਨੂੰ ਸਮਤ ਦੇਣ ਕਿ ਅਸੀਂ ਗੁਰੂ ਦੇ ਤੱਲੇ ਦੱਸੇ ਹੋਏ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਬਤੀਤ ਕਰੀਏ ਤੇ ਗੁਰੂ ਦੀ ਦੱਸੀ ਹੋਈ ਮਰਜ਼ਾਦਾ ਅਨੁਸਾਰ ਗੁਰੂ ਦੀ ਘਰ ਦੀ ਮਰਜ਼ਾਦਾ ਨੂੰ ਕਾਇਮ ਰੱਖੀਏ ਇਹ ਸਾਰਿਆਂ ਨੇ ਰਲ ਮਿਲ ਕੇ ਸਤਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਹੈ ਸੋ ਸਤਗੁਰੂ ਜੀ ਦੇ ਚਰਨਾਂ ਵਿੱਚ ਫਿਰ ਬੇਨਤੀ ਹੈ ਸਤਗੁਰੂ ਜੀ ਕਿਰਪਾ ਕਰਨ ਸਮੂਹ ਨਗਰ ਨਿਵਾਸੀ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਆਪਣੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਸਾਨੂੰ ਬਲ ਬਖਸ਼ਿਸ਼ ਕਰਨ ਮਿਹਰਾਂ ਬਖਸ਼ਾਂ ਰਹਿ ਤਾਂ ਕਰਨ ਚਾਹਦੀਆਂ ਕਲਾ ਬਖਸ਼ਿਸ਼ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ